ਮਕਾਨ ਮਾਲਕਾਂ ਨੇ ਨੌਕਰਾਣੀ ਨਾਲ ਕੀਤਾ ਆਹ ਕੰਮ, ਵੀਡੀਓ ਹੋ ਗਈ ਰਾਤੋਂ ਰਾਤ ਵਾਇਰਲ। ਅਕਸਰ ਹੀ ਕੁਝ ਨੌਕਰ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਮਕਾਨ ਮਾਲਕ ਘਰਾਂ ਵਿੱਚ ਰੱਖ ਕੇ ਪਛਤਾਉਂਦੇ ਨੇ ਤੇ ਕਈ ਵਾਰ ਮਕਾਨ ਮਾਲਕ ਇਦਾਂ ਦੇ ਟੱਕਰ ਜਾਂਦੇ ਨੇ ਕਿ ਨੌਕਰ ਕਹਿੰਦਾ ਹੈ ਕਿ ਕਿੱਥੇ ਫਸ ਗਏ। ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਦਾ ਸ਼ਗਨ ਕੀਤਾ ਜਾ ਰਿਹਾ ਹੈ। ਦਰਅਸਲ ਇਹ ਕੁੜੀ ਇਸ ਘਰ ਵਿੱਚ ਕਈ ਸਾਲਾਂ ਤੋਂ ਕੰਮ ਕਰਦੀ ਸੀ ਅਤੇ ਘਰ ਵਾਲੇ ਵੀ ਇਸ ਨੂੰ ਨੌਕਰਾਣੀ ਨਹੀਂ ਸਗੋਂ ਆਪਣੀ ਧੀ ਸਮਝਦੇ ਸੀ, ਜਿਸ ਕਰਕੇ ਜਦੋਂ ਇਸ ਕੁੜੀ ਦੇ ਪਰਿਵਾਰ ਨੇ ਇਸ ਦਾ ਵਿਆਹ ਰੱਖ ਦਿੱਤਾ ਤਾਂ ਇਹ ਕੁੜੀ ਜਿਸ ਘਰ ਵਿੱਚ ਕੰਮ ਕਰਦੀ ਸੀ ਤਾਂ ਉਸ ਪਰਿਵਾਰ ਨੇ ਵੀ ਕੁੜੀ ਦੀ ਆਪਣੇ ਘਰ ਵਿੱਚੋਂ ਪੂਰੇ ਸ਼ਗਨਾਂ ਨਾਲ ਵਿਦਾਈ ਕੀਤੀ। ਸ਼ਗਨਾਂ ਵਿੱਚ ਕੁੜੀ ਨੂੰ ਮਹਿੰਗੇ ਸੂਟ, ਪੈਸੇ ਅਤੇ ਹੋਰ ਵੀ ਬਹੁਤ ਸਮਾਨ ਦਿੱਤਾ। ਇੰਨਾ ਪਿਆਰ ਦੇਖ ਕੇ ਕੁੜੀ ਵੀ ਭਾਵੁਕ ਹੋ ਗਈ ਅਤੇ ਇਸ ਘਰ ਦੇ ਬੱਚੇ ਵੀ ਇਸ ਕੁੜੀ ਦੇ ਗਲ ਲੱਗ ਕੇ ਰੋਣ ਲੱਗੇ। ਸੋ ਇਸੇ ਲਈ ਤਾਂ ਸਿਆਣੇ ਕਹਿੰਦੇ ਸੀ ਕਿ ਜਾਂ ਤਾਂ ਕਿਸੇ ਦੇ ਬਣ ਜਾਓ ਜਾਂ ਕਿਸੇ ਨੂੰ ਆਪਣਾ ਬਣਾ ਲਓ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।